ਝੋਨੇ ਦੀ ਲਵਾਈ ਦਾ ਜਿਹੜਾ ਸੀਜ਼ਨ ਆ ਗਿਆ, 1 ਜੂਨ ਤੋਂ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਬਠਿੰਡਾ ਕਹਿ ਦਈਏ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਇਸ ਏਰੀਏ ਦੇ ਵਿੱਚ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਦਾ ਕੰਮ ਚੱਲ ਪਿਆ। ਤੇ ਝੋਨਾ ਲਾਉਣ ਤੋਂ 5-4 ਦਿਨ ਪਹਿਲਾਂ ਆਪਣੇ ਕਿਸਾਨ ਭਰਾ urea ਖਾਦ ਪੂਰੀ ਕਰਦੇ ਆ, ਜਿਹਦੇ ਵਿੱਚ DAP ਵੀ ਆਉਂਦੀ ਹੈਗੀ ਆ, ਜਿਹਦੇ ਵਿੱਚ NPK ਵੀ ਆਉਂਦੀ ਹੈਗਾ, ਜਿਹਦੇ ਵਿੱਚ potash ਵੀ ਆਉਂਦਾ ਹੈਗਾ, ਕਹਿਣ ਦਾ ਮਤਲਬ ਸਲਫਰ ਵੀ ਆਉਂਦਾ ਹੈਗਾ, ਸੁਪਰ ਵੀ ਆਉਂਦੀ ਹੈਗੀ ਆ, ਜਿਹਦੇ ਵਿੱਚ ਸ਼ੁਰੂਆਤੀ ਤੌਰ 'ਤੇ ਪਟੀਲਾ ਕਲੋਰ ਆਉਂਦੀ ਆ ਜਾਂ ਕਲੋਰ ਵਗੈਰਾ ਆਪਾਂ ਲੈਂਦੇ ਹੈਗੇ ਆ। ਤੇ ਕਿਸਾਨ ਭਰਾ ਝੋਨਾ ਲਾਉਣ ਤੋਂ ਪਹਿਲਾਂ ਖਾਦਾਂ ਦਾ ਬਾਈ ਪ੍ਰਬੰਧਨ ਚੰਗੀ ਤਰ੍ਹਾਂ ਕਰਦੇ ਹੈਗੇ, ਕਿਉਂਕਿ ਚੰਗੀ ਫਸਲ ਦਾ ਚੰਗਾ ਝਾੜ ਲੈਣ ਦੇ ਲਈ ਉਹਦੀਆਂ ਖਾਦਾਂ ਜ਼ਰੂਰੀ ਨੇ। ਕਿਉਂਕਿ ਹੁਣ ਕਿਸਾਨ ਭਰਾ ਜਦੋਂ ਮੰਡੀ ਦੇ ਵਿੱਚੋਂ ਖਾਦ ਵਗੈਰਾ ਲੈ ਕੇ ਆਉਂਦੇ ਆ ਜਾਂ ਆਪਦੇ ਹਿਸਾਬ ਕਿਤਾਬ ਕਰਦੇ ਆ, ਉਦੋਂ ਟਰਾਲੀਆਂ ਦੀਆਂ ਟਰਾਲੀਆਂ ਸਮਾਨ ਦੀਆਂ ਭਰ ਕੇ ਆ ਰਹੀਆਂ ਹੈਗੀਆਂ ਨੇ, ਕਿਉਂਕਿ ਕਿਸਾਨ ਨੂੰ ਹੁੰਦਾ ਯਾਰ ਵੀ ਇੱਕ ਵਾਰੀ ਆਪਾਂ ਚੀਜ਼ ਦੇਖੋ ਲੈ ਲਈਏ। ਤੇ ਕਿਹੜੇ ਕਿਹੜੇ ਖਾਦਾਂ ਪਾਉਣੀਆਂ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ। ਕਿਉਂਕਿ ਇੱਕ ਮੈਂ ਤੁਹਾਨੂੰ ਇੱਥੇ ਦੇਖੋ ਬੇਨਤੀ ਹੀ ਕਰਦਾ, ਦੇਖੋ ਜਿਹੜਾ ਬਈ ਆਪਾਂ ਨੂੰ ਖਾਦ ਦੇ ਨਾਲ ਦੇਖੋ ਸਮਾਨ ਮਿਲਦਾ ਹੈ ਨਾ, ਜੇ ਆਪਾਂ ਨੂੰ ਉਹਦੇ ਨਾਲ ਮੰਨ ਕੇ ਚੱਲੋ ਕਿਸੇ ਦੁਕਾਨਦਾਰ ਨੂੰ ਮੈਕੋਰਾਜਾ ਲੱਗ ਕੇ ਆ ਗਿਆ, ਕਿਉਂਕਿ ਉਹਨੇ ਤਾਂ ਦੇਖੋ ਦੇਣਾ ਹੀ ਦੇਣਾ, ਜਿਹੜੇ ਵੀ ਦੁਕਾਨਦਾਰ ਨੂੰ ਦੇਖੋ ਲੱਗ ਕੇ ਆ ਗਿਆ। ਕਿਉਂਕਿ ਮਾਰਕੀਟ ਦੇ ਵਿੱਚ ਰਹਿੰਦੇ ਹਾਂ ਬਾਈ, ਜਿੱਥੇ ਕਿਤੇ ਖਾਦ ਆਉਂਦੀ ਹੈ, ਕਿਤੇ ਨੈਨੋ DAP ਆ ਰਹੀ ਹੈ, ਕਿਤੇ ਨੈਨੋ urea ਆ ਰਹੀ ਹੈ, ਕਿਤੇ ਸਲਫਰ ਆ ਰਿਹਾ, ਕਿਤੇ ਮੈਕੋਰਾਜਾ ਆ ਰਿਹਾ। ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਕਹਿੰਦੇ ਮੈਕੋਰਾਜਾ ਨਾ ਪਾਓ। ਜਿਹੜਾ ਕਿਸਾਨ ਦੇਖੋ ਖਾਦ ਲੈ ਰਿਹਾ ਉਸ ਦੇ ਨਾਲ ਮੈਕੋਰਾਜਾ, ਕਿਉਂਕਿ ਦੁਕਾਨਦਾਰ ਨੇ ਤਾਂ ਕਿਤੇ ਲੈ ਕੇ ਨਹੀਂ ਜਾਣਾ, ਕਿਉਂਕਿ ਦੁਕਾਨਦਾਰ ਵੀ ਮਜਬੂਰ ਹੈਗੇ ਆ ਕਿ ਦੁਕਾਨਦਾਰ ਜੇ 5 ਲੱਖ ਦੀ urea ਲੈਂਦੇ ਤਾਂ ਲੱਖ 1.5 ਲੱਖ ਦਾ ਸਮਾਨ ਆ ਜਾਂਦਾ, ਚਾਹੇ DAP ਆਉਂਦੀ ਹੈ ਨੈਨੋ, ਚਾਹੇ urea ਆਉਂਦੀ, ਚਾਹੇ ਨਾਲ ਮੈਕੋਰਾਜਾ ਆਉਂਦਾ। ਖੇਤੀਬਾੜੀ ਮਹਿਕਮਾ ਕਹਿੰਦਾ, ਜਾਂ ਆਪਾਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਲਾ ਲਈਏ, ਇਹਦੇ ਜਿਹੜੇ ਮਾਹਿਰ ਹੈਗੇ ਆ ਨਾ, ਉਹ ਕਹਿੰਦੇ ਵੀ ਝੋਨੇ ਦੀ ਫਸਲ ਵਿੱਚ ਮੈਕੋਰਾਜੇ ਦਾ ਕੋਈ ਕੰਮ ਨਹੀਂ। ਮੈਂ ਵੀ ਮੰਨਦਾ ਵੀ ਬਿਲਕੁਲ ਨਹੀਂ ਕੰਮ ਹੈਗਾ, ਪਰ ਜਦੋਂ urea DAP ਦੇ ਨਾਲ ਲੱਗ ਕੇ ਆਉਂਦਾ ਫਿਰ ਕਿਸਾਨ ਕੀ ਕਰੇ? ਮੈਂ ਕੁਛ ਕੁ ਬੰਦਿਆਂ ਨੂੰ ਮੈਸੇਜ ਵੀ ਕੀਤੇ, ਗੱਲ ਵੀ ਕੀਤੀ, ਕਹਿੰਦੇ ਵੀ ਤੁਸੀਂ ਖੇਤੀਬਾੜੀ ਅਫਸਰ ਨੂੰ ਚਿੱਠੀ ਲਿਖ ਕੇ ਦੇ ਦਿਓ। ਮੈਂ ਕਿਹਾ ਵੀ ਦੇਖੋ ਅਸੀਂ ਇਹ ਗੱਲ ਕਹੀ ਵੀ ਇਸ ਗੱਲ ਨੂੰ ਕੋਈ ਮੰਨਦਾ ਨਹੀਂ ਹੈਗਾ ਹੈ ਨਾ, ਕਿਉਂਕਿ ਕਿਸਾਨਾਂ ਦੀ ਮਜਬੂਰੀ ਬਣ ਗਈ ਖਾਦ ਲੈਣਾ ਅਤੇ ਦੁਕਾਨਦਾਰਾਂ ਦੀ ਮਜਬੂਰੀ ਬਣ ਗਈ ਖਾਦ ਵੇਚਣਾ, ਕਿਉਂਕਿ ਜੇ ਖਾਦ ਨਹੀਂ ਰੱਖਦੇ ਤਾਂ ਉਹਨਾਂ ਦੀ ਰੇਹ ਸਪਰੇਅ ਨਹੀਂ ਵਿਕਦੀ ਹੈਗੀ। ਠੀਕ ਹੈ, ਇਸ ਵਿਸ਼ੇ 'ਤੇ ਤੁਸੀਂ ਵੀ ਦੱਸੋ ਵੀ ਇਹਦਾ ਮੰਨ ਕੇ ਸੋਲੂਸ਼ਨ ਹੱਲ ਇਹਦਾ ਕੀ ਹੋਣਾ ਚਾਹੀਦਾ। ਹੁਣ ਉਹ ਮੇਨ ਮੇਨ ਖਾਦਾਂ ਕਿਹੜੀਆਂ ਹੈਗੀਆਂ ਨੇ ਜਿਹੜੀਆਂ ਆਪਾਂ ਝੋਨੇ ਦੀ ਫਸਲ ਦੇ ਵਿੱਚ ਪਾਉਣੀਆਂ ਨੇ ਚੰਗਾ ਝਾੜ ਲੈਣ ਦੇ ਲਈ? ਝੋਨੇ ਦੀ ਫਸਲ ਵਿੱਚ ਜੇ ਗੱਲ ਕਰੀਏ ਕਿਸਾਨਾਂ ਦੀ ਮੰਗ ਦੀ ਹੈ ਨਾ, ਪਹਿਲੀ ਮੰਗ ਉਹ DAP, ਫਿਰ urea, potash, ਸੁਪਰ।
ਤੇ ਸਲਫਰ ਕਿਸਾਨ ਭਰਾ ਕਹਿੰਦੇ ਆ ਬਈ ਇਹ ਪਾਣੀ ਸੁਕਾਉਂਦਾ, ਸਾਡੇ ਪਾਣੀ ਤਾਂ ਪਹਿਲਾਂ ਨਹੀਂ ਖੜ੍ਹਦਾ, ਅਸੀਂ ਸਲਫਰ ਨਹੀਂ ਪਾਉਂਦੇ। ਸਲਫਰ ਵੀ ਪਾਉਣਾ ਬੜਾ ਹੀ ਜ਼ਰੂਰੀ ਹੈਗਾ, ਕਿਉਂਕਿ ਜਿਹੜੀਆਂ ਜ਼ਮੀਨਾਂ ਦਾ ਪੀਐਚ ਲੈਵਲ ਖਰਾਬ ਹੈਗਾ, 0.6 ਤੋਂ ਉੱਪਰ ਹੈਗਾ, ਉੱਥੇ ਵੀ ਸਲਫਰ ਵਰਤਣਾ ਜ਼ਰੂਰੀ ਹੈ। ਜਿੱਥੇ 0.6 ਤੋਂ ਨੀਚੇ ਹੈਗਾ, ਉੱਥੇ ਵੀ ਸਲਫਰ ਵਰਤਣਾ ਜ਼ਰੂਰੀ ਹੈਗਾ। ਤੇ ਪਹਿਲੀ ਖਾਦ ਦੀ ਗੱਲ ਕਰਦੇ ਹਾਂ ਆਪਾਂ DAP, ਜਿਹੜੀ ਆਪਾਂ ਪਹਿਲਾਂ ਕਣਕ ਦੇ ਵਿੱਚ ਗੱਟਾ ਗੱਟਾ ਪਾ ਚੁੱਕੇ ਹਾਂ। ਤੇ ਦੇਖੋ ਜਿਹੜੀ DAP ਤੱਤ ਹੈਗਾ ਹੈ ਨਾ, ਇੱਕ ਪੱਥਰ ਦੀ ਤਰ੍ਹਾਂ ਹੁੰਦਾ ਹੈਗਾ। ਇਹ ਜੇ ਫਸਲ ਦੀਆਂ ਜੜ੍ਹਾਂ ਦੇ ਕੋਲ ਹੈਗਾ ਤਾਂ ਫਸਲ ਲੈ ਲੈਂਦੀ ਹੈ, ਨਹੀਂ ਇਹ ਫਸਲ ਦੇ ਕੋਲ ਚੱਲ ਕੇ ਨਹੀਂ ਜਾਂਦਾ। ਕਹਿਣ ਦਾ ਭਾਵ ਜੇ ਤੁਸੀਂ ਇੱਕ ਗੱਟਾ ਪਹਿਲਾਂ DAP ਦਾ ਵਰਤਿਆ ਹੈਗਾ ਤਾਂ ਤੁਹਾਨੂੰ ਹੁਣ ਵਰਤਣ ਦੀ ਜਿਹੜੀ ਝੋਨੇ ਦੀ ਫਸਲ ਦੇ ਵਿੱਚ ਲੋੜ ਨਹੀਂ, ਉਹਦੀ ਜਗ੍ਹਾ 'ਤੇ ਤੁਸੀਂ ਇੱਕ ਗੱਟਾ ਜਿਹੜਾ ਉਹਦੇ ਵਿੱਚ ਤੁਸੀਂ ਸੁਪਰ ਦਾ ਵਰਤ ਸਕਦੇ ਹੋ, ਕਿਉਂਕਿ ਸੁਪਰ ਦੇ ਵਿੱਚ ਤੁਹਾਨੂੰ ਕੈਲਸ਼ੀਅਮ ਵੀ ਮਿਲ ਜਾਂਦਾ, ਸਿੰਗਲ ਸੁਪਰ ਫਾਸਫੇਟ ਹੈ ਜਿਹੜੀ, ਉਹਦੇ ਵਿੱਚ ਤੁਹਾਨੂੰ ਸਲਫਰ ਵੀ ਮਿਲ ਜਾਂਦਾ। ਤੇ urea ਖਾਦ ਦੇਖੋ ਦੋ ਦੋ ਤਿੰਨ ਤਿੰਨ ਗੱਟੇ ਆਪਾਂ ਦੇਖੋ ਦਿੰਦੇ ਹੈਗੇ ਆ। ਜਿਹੜੀ ਸ਼ੁਰੂਆਤੀ ਫੋਟ ਹੈਗੀ ਆ, ਫਸਲ ਨੂੰ ਚੱਲਣ ਦੇ ਵਿੱਚ ਹੈਲਪ ਕਰਨੀ ਆ, ਉਹ ਨਾਈਟ੍ਰੋਜਨ urea ਤੱਤ ਨੇ ਦੇਖੋ ਕਰਨੀ ਹੈਗੀ ਆ। ਜੇ ਤੁਸੀਂ DAP ਪਹਿਲਾਂ ਕਾਫੀ ਵਣ ਦੇ ਵਿੱਚ ਪਾਈ ਹੈਗੀ ਆ ਤਾਂ ਮੈਂ ਕਹਿੰਦਾ ਵੀ ਤੁਸੀਂ DAP ਨਾ ਵਰਤੋ, ਉਹਦੀ ਜਗ੍ਹਾ 'ਤੇ ਤੁਸੀਂ ਸੁਪਰ ਵਰਤ ਲਓ। ਜੇ ਤੁਹਾਡੀਆਂ ਜ਼ਮੀਨਾਂ ਦਾ ਦੇਖੋ ਬਈ ਹੈ ਨਾ ਝਾੜ ਘਟਦਾ ਹੈਗਾ, ਕਿਉਂਕਿ ਮੇਨ ਜ਼ਮੀਨ ਦਾ ਪੀਐਚ ਲੈਵਲ 'ਤੇ ਸਥਿਤ ਹੁੰਦਾ। ਜਿਵੇਂ ਕਹਿੰਦੇ ਆਪਾਂ ਬੰਦੇ ਦਾ ਤਾਪਮਾਨ ਕਹਿ ਦਿੰਦੇ ਹਾਂ, ਜੇ ਮਨੁੱਖ ਦਾ ਤਾਪਮਾਨ ਸੈੱਟ ਹੈਗਾ ਤਾਂ ਹੀ ਉਹ ਕੰਮ ਕਰੂਗਾ, ਤਾਂ ਹੀ ਉਹਨੂੰ ਖਾਦ ਖੁਰਾਕ ਲੱਗੂਗੀ। ਦੇਖੋ ਜੇ ਜ਼ਮੀਨ ਦਾ ਆਪਣੀ ਦਾ ਪੀਐਚ ਲੈਵਲ ਸੈੱਟ ਹੀ ਨਹੀਂ ਹੈਗਾ, ਫਿਰ ਮਹਿੰਗੇ ਮਹਿੰਗੇ ਬ੍ਰਾਂਡ ਵਰਤਣ ਦੇ ਨਾਲ, ਮਹਿੰਗੀਆਂ ਮਹਿੰਗੀਆਂ ਖਾਦਾਂ ਵਰਤਣ ਦੇ ਨਾਲ ਮੈਂ ਕਹਿੰਦਾ ਕੋਈ ਵੀ ਫਾਇਦਾ ਨਹੀਂ ਹੈਗਾ। ਤੁਸੀਂ ਸਲਫਰ ਫਸਲ ਦੇ ਵਿੱਚ ਜ਼ਰੂਰ ਵਰਤੋ, ਕਣਕ ਦੇ ਵਿੱਚ ਤਾਂ ਖਾਸ ਕਰ ਹੀ ਜ਼ਰੂਰੀ ਹੈਗਾ ਅਤੇ ਝੋਨੇ ਦੀ ਫਸਲ ਦੇ ਵਿੱਚ ਵੀ ਜ਼ਰੂਰੀ, ਕਿਉਂਕਿ ਜ਼ਮੀਨਾਂ ਦਾ ਪੀਐਚ ਲੈਵਲ ਬਹੁਤ ਹੀ ਖਰਾਬ ਹੋ ਚੁੱਕਿਆ ਹੈਗਾ। ਉਸ ਤੋਂ ਬਾਅਦ ਆਉਂਦਾ ਹੈਗਾ potash. potash ਤਿੰਨ ਤਰ੍ਹਾਂ ਦਾ ਹੈਗਾ, ਇੱਕ 14.5% ਵਾਲਾ ਹੈਗਾ, ਇੱਕ 50% ਵਾਲਾ ਹੈਗਾ ਅਤੇ ਇੱਕ ਹੈਗਾ 60% ਵਾਲਾ, ਕਿਉਂਕਿ ਵਿੱਚ ਮਾਰਕੀਟ ਦੇ ਵਿੱਚ ਹੈ ਨਾ ਬਾਇਓ potash ਵੀ ਆਉਂਦੇ ਹੈਗੇ ਆ। ਸਭ ਤੋਂ ਵਧੀਆ potash ਵਰਤਣਾ ਹੈਗਾ। ਜੇ ਤੁਸੀਂ ਸੁੱਕੇ ਵਾਹਣ ਦੇ ਵਿੱਚ ਵੀ ਛਿੱਟਾ ਦਿੰਦੇ ਹੋ ਜਾਂ ਤੁਸੀਂ ਉਸ ਤੋਂ ਬਾਅਦ ਵੀ ਪਾਉਂਦੇ ਹੈਗੇ ਹੋ, ਦੂਜੀ urea ਤੀਜੀ urea ਨਾਲ ਪਾਉਂਦੇ ਹੋ, 60% potash ਹੈਗਾ ਜਿਹੜਾ ਇੱਕ ਗੱਟਾ 2 ਕਿੱਲਿਆਂ ਦੇ ਵਿੱਚ ਤੁਸੀਂ ਵਰਤੋ। ਸ਼ੁਰੂਆਤੀ ਜਿਹੜੀ ਫੋਟ ਹੋਣੀ ਹੈ ਝੋਨੇ ਦੀ, ਉਹ ਵੀ ਉਹਦੇ ਨਾਲ potash ਨਾਲ ਵਧੀਆ ਹੋਣੀ ਹੈ। ਬਾਕੀ ਮੌਸਮ ਜਿਹੜਾ ਉਹ ਬੂਟਾ ਕਮਲਾਉਂਦਾ ਜਾਂ ਵੱਧ ਪਾਣੀ ਜਾਂ ਘੱਟ ਪਾਣੀ ਦੀ ਮਾਰ ਬੂਟਾ ਝੱਲਦਾ, potash ਦੇ ਨਾਲ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਕਹਿਣ ਦਾ ਭਾਵ ਵੀ ਬੂਟਾ ਸਟ੍ਰੈਸ ਨਹੀਂ ਲਊਗਾ, ਗਰਮੀ ਦੇ ਵਿੱਚ ਬੂਟਾ ਕਮਲਾਊਗਾ ਨਹੀਂ ਅਤੇ ਚੰਗੀ ਤਰ੍ਹਾਂ ਜਿਹੜਾ ਚੱਲੂਗਾ। 33% 21% ਜਿੰਕ ਵਰਤਦੇ ਆ ਨਾ, 21% ਜ਼ਿੰਕ ਆਪਾਂ 10 ਕਿਲੋ ਪਾਉਂਦੇ ਹੈਗੇ ਆ ਤੇ 33% ਆਪਾਂ 5 ਕਿਲੋ ਪਾਉਂਦੇ ਆ। ਝੋਨੇ ਦੇ ਵਿੱਚ ਤਾਂ ਆਪਾਂ ਖਾਸ ਕਰੀ ਹਰ ਸਾਲ ਪਾਉਂਦੇ ਹੈਗੇ ਆ ਤੇ ਕਣਕ ਦੀ ਫਸਲ ਦੇ ਵਿੱਚ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਲੈਂਦੇ ਹੈਗੇ ਆ। ਜਿਹੜਾ ਲੋਹਾ ਤੱਤ ਹੈਗਾ, ਕਿਉਂਕਿ ਜਿਹੜੀਆਂ ਜ਼ਮੀਨਾਂ ਦੇ ਵਿੱਚ ਦੇਖੋ ਪਾਣੀ ਨਹੀਂ ਖੜਦਾ ਹੈਗਾ ਹਨਾ, ਉੱਥੇ ਲੋਹੇ ਤੱਤ ਦੀ ਕਮੀ ਹੁੰਦੀ, ਉੱਥੇ ਸਪਰੇਅ ਕਰ ਸਕਦੇ ਹੋ ਛਿੱਟੇ ਦੇ ਵਿੱਚ। ਜਿਹੜਾ ਤੁਸੀਂ ਲੋਹਾ ਤੱਤ ਤੁਹਾਨੂੰ ਦੇਣ ਦੀ ਜਿਹੜੀ ਕੋਈ ਇਹਦੇ ਵਿੱਚ ਬਾਹਲੀ ਉਹ ਨਹੀਂ ਹੈਗੀ ਵੀ ਤੁਸੀਂ ਜੇ ਤੁਹਾਡੇ ਜ਼ਮੀਨਾਂ 'ਚ ਪਾਣੀ ਘੱਟ ਖੜਦਾ ਹੈਗਾ ਤਾਂ ਅੱਗੇ ਤੁਸੀਂ ਲੋਹਾ ਤੱਤ ਜਿਹੜਾ।